ਸਾਡੇ ਮੰਨਾ ਭਾਜੀ ਬਹੁਤ ਸਨਮਾਨ। ਲੱਲਾ ਜੀ
ਜਨਾਬੇ ਜਨਾਬੇ ਮੀਸਮ ਤਮਾਰ ਮੌਲਾ ਦੇ ਇੱਕ ਮਲੰਗ ਨੇ। ਜਨਾਬੇ ਮੀਸਮ ਕੀ ਜ਼ੁਬਾਨ ਦੇ ਕੇ ਗਏ ਨੇ? ਹਾਜੀ ਸਾਹਿਬ ਤੁਹਾਡੀ ਨਜ਼ਰ ਹੈ।
ਆ ਜਾਓ ਸਾਈਡ ਤੇ ਜੀਵਨ।
ਮੈਨੂੰ ਲੱਗਦਾ ਅੱਧਾ ਘੰਟਾ ਸਾਡੇ ਕੋਲ, ਤੁਸੀਂ ਉਹ ਵੀ ਖਰਾਬ ਕਰ ਦੇਣਾ। ਜੇ ਇੱਕ ਕੋਈ ਰਹਿ ਗਿਆ ਹੋਵੇ, ਕਿਸੇ ਨੇ ਨਕਲਾਂ ਦੇਖਣੀਆਂ, ਤੇ ਨੌ ਵਜੇ ਸਾਡਾ ਪ੍ਰੋਗਰਾਮ ਹੈ ਭੋਗਪੁਰ ਦੇ ਕੋਲ। ਨੌ ਵਜੇ ਸਾਡਾ ਭੋਗਪੁਰ ਦੇ ਕੋਲ ਪਿੰਡ ਪ੍ਰੋਗਰਾਮ ਹੈ ਤੇ ਰਾਤ ਨੂੰ ਡੇਢ ਵਜੇ ਸਾਡਾ ਲਾਚੋਵਾਲ ਪ੍ਰੋਗਰਾਮ ਹੈ। ਜਿਹੜੀਆਂ ਸੰਗਤਾਂ ਦੀਆਂ ਫਰਮਾਇਸ਼ਾਂ ਰਹਿ ਗਈਆਂ, ਆਪਾਂ ਉੱਥੇ ਆ ਕੇ ਤੁਹਾਡੀ ਪੂਰੀਆਂ ਕਰ ਦੇਵਾਂਗੇ। ਚਲੋ ਜੀ, ਵੀਹ ਪੱਚੀ ਮਿੰਟ ਆਪਣੇ ਕੋਲ, ਜਾਂ ਤਾਂ ਲਵਾ ਲਓ ਜਾਂ ਤਾਂ ਬੰਦ ਕਰਾ ਲਓ ਤੁਸੀਂ। ਆਪਾਂ ਸਮਾਂ ਸਾਜ਼ ਵੀ ਨਹੀਂ ਲਵਾਈ, ਅਸੀਂ ਕਿਹਾ ਵੀਹ ਮਿੰਟ ਤਾਂ ਸਾਜ਼ਾਂ 'ਚ ਨਿਕਲ ਜਾਂਦੇ ਆ। ਕਵਾਲੀ ਚੇਂਜ ਕਰਤੀ। ਸਾਡੇ ਕਲਾਕਾਰ ਸਾਡੇ ਮੈਡਮ ਡੋਲੀ ਜੀ। ਸੋ ਬਹੁਤ ਸਨਮਾਨ ਸਾਡੇ ਸੋਢੀ ਚਾਚਾ ਜੀ ਨਾਲ ਵੱਲੋਂ ਬਹੁਤ ਸਨਮਾਨ। ਸੋਨੂ ਭਾਜੀ ਇਲੈਕਟ੍ਰੀਸ਼ੀਅਨ ਰਿਹਾਣਾ ਜੱਟਾਂ ਬਿਜਲੀ ਬੋਰਡ ਵਾਲੇ ਦੇ ਨਾਂ ਤੇ ਬਹੁਤ ਸਨਮਾਨ, ਬਹੁਤ ਬਹੁਤ ਸ਼ੁਕਰੀਆ ਕਰਦੇ ਹੋ ਪਲੇ। ਅਗਲੀ ਹਾਜ਼ਰੀ ਨਾਲ ਬਹੁਤ ਹੀ ਪਿਆਰੇ ਕਲਾਕਾਰ ਸਾਡੇ ਮੈਡਮ ਡੋਲੀ ਜੀ। ਸੋ ਫਗਵਾੜਾ ਸਿਟੀ
ਛੱਲਾ ਮੇਰਾ ਜੀਵੇ ਢੋਲਾ, ਉਹ ਕੋਈ ਸੁਰਖ ਗੁਲਾਬ ਹੋਵੇ, ਇਹ ਇਸ਼ਕ ਰੁਲਾ ਛੱਡਦਾ ਓਏ ਬੰਦਾ ਜਿੰਨਾ ਵੀ ਨਿਭਾ। ਬੋਲ ਬਹੁਤ ਸੁਣਨ ਵਾਲੇ। ਜੀਵੇ ਢੋਲਾ ਵੇ ਕੋਈ ਸੋਨਾ ਦੋ ਮਾਸੇ। ਲੋਕੀ ਮੈਨੂੰ ਕਹਿੰਦੇ ਇਹ ਤੇ ਝੱਲੀ ਏ, ਲੋਕੀ ਮੈਨੂੰ ਕਹਿੰਦੇ ਇਹ ਤੇ ਝੱਲੀ ਏ, ਕੌਣ ਆਖੇ ਸਾਈਆਂ ਦੀ ਚੇਲੀ ਏ, ਕੌਣ ਆਖੇ ਸਾਈਆਂ ਦੀ ਚੇਲੀ, ਓ ਕੌਣ ਆਖੇ
ਸਾਡੇ ਅਜੇ ਜੀ ਆਜੋ, ਸਾਡੇ ਅਜੇ ਜੀ ਬਹੁਤ ਸਨਮਾਨ। ਤੇ ਬਾਬਾ ਦਿਲਬਰ ਸ਼ਾਹ ਹੁਸੈਨ ਦੇ ਸੇਵਾਦਾਰ ਸਾਡੇ ਬਾਬਾ ਮੰਗੇ ਜੀ।
ਐਵੇਂ ਨੀ ਪ੍ਰੀਤਾਂ ਉਹਦੇ ਨਾਲ ਲਾ ਲੀਆਂ, ਐਵੇਂ ਨੀ ਪ੍ਰੀਤਾਂ ਉਹਦੇ ਨਾਲ ਲਾ ਲੀਆਂ, ਐਵੇਂ ਤੇ ਨੀ ਅੱਖਾਂ ਸਾਈਂ ਨਾਲ ਲਾ ਲੀਆਂ, ਐਵੇਂ ਨੀ ਤੇ ਅੱਖਾਂ ਸਾਈਂ ਨਾਲ ਲਾ ਲੀਆਂ, ਐਵੇਂ ਤਾਂ ਮੈਂ ਅੱਖਾਂ ਸਾਈਂ ਨਾਲ ਲਾ ਲੀਆਂ, ਐਵੇਂ ਤੇ ਨੀ ਅੱਖਾਂ ਸਾਈਂ ਨਾਲ ਲਾ ਲੀਆਂ, ਉਹ ਐਵੇਂ ਤੇ ਨੀ ਅੱਖਾਂ ਸਾਈਂ ਨਾਲ ਲਾ ਲੀਆਂ, ਐਵੇਂ ਤੇ ਨੀ ਅੱਖਾਂ ਸਾਈਂ ਨਾਲ ਲਾ ਲੀਆਂ। ਜੇ ਕੋਈ ਗੱਲ ਹੈ ਹਜ਼ੂਰ ਤਾਈਓ ਚੜਦਾ ਸਰੂਰ, ਗੱਲ ਹੈ ਹਜ਼ੂਰ ਤਾਈਓ ਚੜਦਾ ਸਰੂਰ, ਜੇ ਕੋਈ ਗੱਲ ਹੈ ਹਜ਼ੂਰ ਤਾਈਓ ਚੜਦਾ ਸਰੂਰ, ਗੱਲ ਹੈ ਹਜ਼ੂਰ ਤਾਈਓ ਚੜਦਾ ਸਰੂਰ। ਮੈਂ ਐਵੇਂ ਤੇ ਨੀ ਗੋੜੀਆਂ ਗਾਵਾਂ, ਮੈਂ ਸੱਦੀ ਹੋਈ, ਮੈਂ ਸੱਦੀ ਹੋਈ, ਮੈਂ ਸੱਦੀ ਹੋਈ ਸੱਜਣਾ ਦੀ ਪੈਰ ਜੁੱਤੀ ਨਾ ਪਾਵਾਂ, ਮੈਂ ਸੱਦੀ ਹੋਈ ਸਾਈਆਂ ਦੀ ਓਏ ਪੈਰ ਜੁੱਤੀ ਨਾ ਪਾਵਾਂ, ਮੈਂ ਸੱਦੀ ਹੋਈ ਸਾਈਆਂ ਦੀ ਓ ਪੈਰ ਜੁੱਤੀ ਨਾ ਪਾਵਾਂ, ਮੈਂ ਸੱਦੀ ਹੋਈ ਸਾਈਆਂ ਦੀ, ਸਾਈਆਂ ਦੀ ਪੈਰ ਜੁੱਤੀ ਨਾ ਪਾਵਾਂ, ਮੈਂ ਸੱਦੀ ਹੋਈ ਸੱਜਣਾ ਦੀ ਪੈਰ ਜੁੱਤੀ ਨਾ ਪਾਵਾਂ, ਮੈਂ ਸੱਦੀ ਹੋਈ ਸਾਈਆਂ ਦੀ ਓ ਪੈਰ ਜੁੱਤੀ ਨਾ ਪਾਵਾਂ, ਮੈਂ ਸੱਦੀ ਹੋਈ ਸਾਈਆਂ ਦੀ। ਉਹ ਕਾਲੇ ਕੱਪੜੇ ਵੇ ਪਾਏ ਹੋਏ ਨੇ, ਕਾਲੇ ਕੱਪੜੇ ਵੇ ਪਾਏ ਹੋਏ ਨੇ, ਕਾਲੇ ਕੱਪੜੇ ਵੇ ਪਾਏ ਹੋਏ ਨੇ, ਕਾਲੇ ਕੱਪੜੇ ਵੇ ਪਾਏ ਹੋਏ ਨੇ। ਨੀ ਉਹ ਤੇਰੇ ਕੀ ਲੱਗਦੇ, ਉਹ ਜਿਹੜੇ ਗੱਲ ਨਾਲ ਲਾਏ ਹੋਏ ਨੇ।
ਫੋਨ ਲਿਆ।
ਸ਼ੁਕਰੀਆ ਜੀ, ਮੇਰੀ ਨਿਗਾਹ ਹਾਜ਼ਰੀ ਕਬੂਲ ਕਰੋ ਤੇ ਜ਼ਿੰਦਗੀ ਲਈ ਜ਼ਰੂਰ ਮੈਂ।
ਸੋ ਜ਼ੋਰਦਾਰ ਤਾੜੀਆਂ, ਸੋ ਜ਼ੋਰਦਾਰ ਤਾੜੀਆਂ ਸਾਰੀਆਂ ਸੰਗਤਾਂ ਵੱਲੋਂ ਬਹੁਤ ਸਨਮਾਨ। ਸੋ ਬਾਬਾ ਜੀ ਨਾਂ ਤੇ, ਮੇਲੇ ਵਾਲੇ ਸਰਕਾਰ ਦੇ ਨਾਂ ਤੇ ਬਹੁਤ ਸਨ- ਜਾਂ ਸਾਊਂਡ ਵਾਲੇ ਤੋਂ ਸਾਊਂਡ ਵਾਲੇ ਤੋਂ ਸਾਈਡ ਤੇ ਹੋ ਜਾਓ, ਸਾਡਾ ਆਣਾ ਜਾਣਾ ਉਧਰ ਨੂੰ ਲੱਗਣਾ ਹੈ। ਆਪਾਂ ਫੋਨ ਵੀ ਦੇਣਾ ਉਹਨਾਂ ਨੂੰ ਗਾਣਾ ਲਾਉਣ ਵਾਸਤੇ, ਨਹੀਂ ਤਾਂ ਸਾਨੂੰ ਇੱਥੇ ਖੜਿਆਂ ਨੂੰ ਦੇਖੀ ਜਾਓ। ਸਾਊਂਡ ਤੋਂ ਸਾਰੇ ਮੇਰੇ ਵੀਰ ਸਾਈਡ ਤੇ ਹੋ ਜਾਓ। ਸੋ ਬਹੁਤ ਸਨਮਾਨ ਸਤਿਕਾਰ ਸਾਡੇ ਦਾਨੀ ਸੱਜਣਾ ਵੱਲੋਂ। ਸੋ ਬਾਬਾ ਜੀ ਨਾਂ ਤੇ, ਮੇਲੇ ਵਾਲੇ ਸਰਕਾਰ ਦੇ ਨਾਂ ਤੇ ਬਹੁਤ ਸਨਮਾਨ। ਸੋ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਬਾਬਾ ਗਿਆਰ੍ਹਵੀਂ ਵਾਲੀ ਸਰਕਾਰ ਦੇ ਸੇਵਾਦਾਰ ਸਾਡੇ ਬਾਗੀ ਚਾਚਾ ਜੀ, ਇਹਨਾਂ ਵੱਲੋਂ ਵੀ ਬਹੁਤ ਸਨਮਾਨ। ਬਾਬਾ ਜੀ ਦੇ ਨਾਂ ਤੇ, ਮੇਲੇ ਵਾਲੀ ਸਰਕਾਰ ਦੇ ਨਾਂ ਤੇ ਬਹੁਤ ਸਨਮਾਨ। ਸੋ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਅਗਲੀ ਖੂਬਸੂਰਤ ਹਾਜ਼ਰੀ ਖੂਬਸੂਰਤ ਕਵਾਲੀ ਦੇ ਨਾਲ ਬਹੁਤ ਹੀ ਪਿਆਰੇ ਕਲਾਕਾਰ ਸਾਡੇ ਸਾਡੇ ਚਰਨਜੀਤ ਭਾਜੀ ਮਨਵੀਰ ਦੇ ਨਾਂ ਤੇ ਜੀ। ਸੋ ਇਹਨਾਂ ਵੱਲੋਂ ਵੀ ਬਹੁਤ ਸਨਮਾਨ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਕਰ ਦਿਓ ਪਲੇ। ਮੁਸਕਾਨ ਜੀ, ਆ ਜਾਓ ਤੁਸੀਂ, ਪਲੇ ਕਰੋ ਵੀਰ ਜੀ, ਪਲੇ ਕਰ ਦਿਓ। ਸਾਡੇ ਮੰਨਾ ਭਾਜੀ, ਇਹਨਾਂ ਵੱਲੋਂ ਵੀ ਬਹੁਤ ਸਨਮਾਨ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਮੇਰੇ ਮੌਲਾ ਵਰਗਾ, ਮੇਰੇ ਮੌਲਾ ਵਰਗਾ, ਮੇਰੇ ਮੌਲਾ ਵਰਗਾ, ਪੀਰ ਹੈਦਰ ਵਰਗਾ, ਪੀਰ ਹੈਦਰ ਵਰਗਾ, ਮੌਲਾ ਅਲੀ ਦੇ ਵਰਗਾ, ਮੇਰੇ ਮੁਰਸ਼ਿਦ ਵਰਗਾ, ਮੇਰੇ ਪੀਰ ਦੇ ਵਰਗਾ, ਮੇਰੇ ਮੌਲਾ ਵਰਗਾ ਕੋਈ ਨਾ, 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 ਮੇਰੇ ਮੌਲਾ ਵਰਗਾ ਕੋਈ ਨਾ। ਜਿਨੇ ਜਿਨੇ ਅਲੀ ਦੀ ਗੁਲਾਮੀ ਕਰ
ਆਵਾਜ਼ ਖੋਲ ਦਿਓ ਥੋੜੀ ਜਿਹੀ।
ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ ਏ, ਕਸਮ ਖੁਦਾ ਦੀ ਉਹਨੂੰ ਥੋੜ ਵੀ ਨਾ ਦਈਏ। ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ ਏ, ਮੁਸ਼ਕਿਲਾਂ ਦੇ ਵਿੱਚ ਮੇਰੇ ਮੌਲਾ, ਮੁਸ਼ਕਿਲਾਂ ਦੇ ਵਿੱਚ ਮੇਰੇ ਮੌਲਾ ਅਲੀ ਦੇ ਜਦੋਂ ਨਾਰੇ ਵੱਜਦੇ, ਨਾਰੇ ਵੱਜਦੇ ਉਹ ਸਾਨੂੰ ਪਿਆਰੇ ਲੱਗਦੇ, ਨਾਰੇ ਵੱਜਦੇ ਉਹ ਸਾਨੂੰ ਪਿਆਰੇ ਲੱਗਦੇ। ਤੈਂ ਮਾਰੇ ਨੀ ਨਾਰੇ ਵੱਜਦੇ
ਅਲੀ ਦੇ ਨਾਂ ਤੇ ਬਹੁਤ ਸਨਮਾਨ ਤੇ ਸਾਡੇ ਨੂਰ ਜੀ ਇਹਨਾਂ ਵੱਲੋਂ ਬਹੁਤ ਸਨਮਾਨ। ਆਵਾਜ਼ ਖੋਲ ਦਿਓ ਥੋੜੀ ਜਿਹੀ।
ਪੀਰਾਂ ਵਿੱਚੋਂ ਪੀਰ ਮੇਰਾ ਇੱਕੋ ਫਤਿਹ ਖੈਬਰੀ, ਪੀਰਾਂ
ਤੇ ਬਾਬਾ ਦਿਲਵਰ ਸ਼ਾਹ ਹੁਸੈਨ ਪਿੰਡ ਪਧਿਆਣਾ, ਜਿੱਥੇ ਕਿ ਜੀ ਤੇਰਾਂ ਜੂਨ ਨੂੰ ਮੇਲਾ ਕਰਵਾਇਆ ਗਿਆ ਹੈ, ਸਾਡੀ ਪਾਰਟੀ ਦੀ ਵੀ ਹਾਜ਼ਰੀ ਲੱਗੀ ਹੈ। ਬਾਬਾ ਮੰਗੇ ਸ਼ਾਹ ਜੀ।
ਸਵਾ ਲੱਖ ਨਾਰਾ ਹੈਦਰੀ, ਨਾਰੇ ਵੱਜਦੇ ਉਹ ਸਾਨੂੰ ਪਿਆਰੇ ਲੱਗਦੇ।
ਸੀਰਤ ਤੇ ਮਨਦੀਪ ਦੇ ਨਾਂ ਤੇ ਬਹੁਤ ਸਨਮਾਨ ਸਾਡੇ ਪ੍ਰਾਹੁਣਾ ਸਾਹਿਬ ਜੀ ਦੇ ਕੇ ਗਏ ਨੇ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਜੱਗ ਵਿੱਚ ਸਾਨੀ ਕੋਈ ਨਹੀਂ ਮੌਲਾ ਅਲੀ।
ਗੁਰੂ ਨਾਨਕ ਲੈਬੋਰਟਰੀ ਵਾਲੇ ਸਾਡੇ ਵੀਰ ਅਵਤਾਰ ਜੀ, ਸਾਬੀ ਜੀ, ਇਹਨਾਂ ਵੱਲੋਂ ਬਹੁਤ ਸਨਮਾਨ ਤੇ ਚੜ੍ਹਦੀ ਕਲਾ ਲਾਈਵ ਟੀਵੀ ਵਾਲੇ ਜੀ।
ਜਿਵੇਂ ਪੰਜ ਪੰਜ ਬਾਲ ਦਾ ਨਾਰੇ ਵੱਜਦੇ ਉਹ ਸਾਨੂੰ ਪਿਆਰੇ ਲੱਗਦੇ। ਹਸਨ ਹੁਸੈਨ ਦੇ ਬਾਬਾ ਅਲੀ ਨੇ, ਹਸਨ ਹੁਸੈਨ ਦੇ ਬਾਬਾ ਅਲੀ, ਨਾਨਾ ਪਾਕ ਰਸੂਲ। ਜੰਨਤ ਦੀ ਵਾਰਿਸ ਮਾਏ ਦਾ ਨਾਮ ਪਾਕ ਬਤੂਲ। ਜੰਨਤ ਦੀ ਵਾਰਿਸ ਮਾਏ ਦਾ ਨਾਮ ਪਾਕ ਰਸੂਲ। ਜੰਨਤ ਦੀ ਵਾਰਿਸ ਮਾਏ ਦਾ ਨਾਮ ਪਾਕ ਬਤੂਲ। ਪੰਜਾਂ ਤੇ ਬਾਰਾਂ ਵਿੱਚ ਬੈਠੇ, ਪੰਜਾਂ ਤੇ ਬਾਰਾਂ ਵਿੱਚ ਬੈਠੇ, ਪੰਜਾਂ ਤੇ ਬਾਰਾਂ ਵਿੱਚ ਬੈਠੇ, ਰਸੂਲ ਨਾਲ ਅਲੀ ਸਜਦੇ, ਨਾਰੇ ਵੱਜਦੇ ਉਹ ਸਾਨੂੰ ਪਿਆਰੇ ਲੱਗਦੇ। ਅਲੀ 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 ਅਲੀ।
Ali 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 ਮੌਲਾ ਅਲੀ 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 ਮੌਲਾ ਮੌਲਾ ਅਲੀ ਮੌਲਾ ਅਲੀ ਮੌਲਾ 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 ਅਲੀ ਮੌਲਾ ਅਲੀ ਮੌਲਾ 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 ਅਲੀ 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 ਦਮ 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 ਅਲੀ ਅਲੀ ਦਮ। ਵਲੀਆਂ ਨੇ ਮੰਗਿਆ, ਵਲੀਆਂ ਨੇ ਮੰਗਿਆ ਸਹਾਰਾ ਮੌਲਾ ਅਲੀ ਦਾ। ਵਲੀਆਂ ਨੇ ਮੰਗਿਆ ਸਹਾਰਾ ਮੌਲਾ ਅਲੀ ਦਾ। ਵਲੀਆਂ ਨੇ ਮੰਗਿਆ ਸਹਾਰਾ ਮੌਲਾ ਅਲੀ ਦਾ। ਰਲ ਕੇ ਮਲੰਗੋ ਮਾਰੋ, ਰਲ ਕੇ ਮਲੰਗੋ ਮਾਰੋ, ਨਾਰਾ ਮੌਲਾ ਅਲੀ ਦਾ। ਨੱਚ ਮਲੰਗਾ ਮਲੰਗਾ ਨੱਚ ਮਲੰਗਾ ਮਲੰਗਾ ਨੱਚ ਮਲੰਗਾ ਨੱਚ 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 ਮਲੰਗਾ ਮਲੰਗਾ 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 ਨੱਚ ਮਲੰਗਾ।
ਹੈਲੋ। ਸੋ ਜ਼ੋਰਦਾਰ ਤਾੜੀਆਂ। ਸੋ ਬਹੁਤ ਸਨਮਾਨ ਸਰਦਾਰਨੀ ਸੱਜਣਾ ਵੱਲੋਂ, ਸੋ ਬਾਬਾ ਜੀ ਨਾਂ ਤੇ, ਮੇਲੇ ਵਾਲੇ ਸਰਕਾਰ ਦੇ ਨਾਂ ਤੇ ਬਹੁਤ ਸਨਮਾਨ, ਬਹੁਤ ਬਹੁਤ ਸ਼ੁਕਰਗੁਜ਼ਾਰ। ਕਰਨ ਜੀ ਕੈਨੇਡਾ ਵਾਲੇ ਤੇ ਤਰੁਣ ਜੀ ਇਟਲੀ ਵਾਲੇ ਜੀ, ਸੋ ਇਹਨਾਂ ਵੱਲੋਂ ਬਹੁਤ ਸਨਮਾਨ। ਸੋ ਬਾਬਾ ਜੀ ਨਾਂ ਤੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸੋ ਜਿਨ੍ਹਾਂ ਖਜ਼ਾਨੇ ਚ ਮਾਈ ਗਿਆ, ਦਾਤਾ ਜੀ ਖਜ਼ਾਨੇ ਭਰਪੂਰ ਕਰੇ। ਉਹ ਹੋਰ ਬਹੁਤ ਸਾਰੀਆਂ ਸੰਗਤਾਂ ਵੱਲੋਂ ਬਹੁਤ ਸਨਮਾਨ। ਸੋ ਮੇਲੇ ਵਾਲੀ ਸਰਕਾਰ ਦੇ ਨਾਂ ਤੇ ਬੇਅੰਤ ਮਾਰੀਆਂ ਅਰਦਾਸਾਂ। ਕਰਨਦੀਪ ਜੀ ਕੈਨੇਡਾ ਵਾਲੇ ਜੀ, ਸੋ ਇਹਨਾਂ ਵੱਲੋਂ ਬਹੁਤ ਸਨਮਾਨ। ਬੌਬੀ ਜੀ, ਅੱਛਾ ਜੱਸ ਜੀ, ਮੈਨੂੰ ਨਾਂ ਨਹੀਂ ਪਤਾ ਇਹਨਾਂ ਦਾ। ਬੌਬੀ ਜੀ, ਜੱਸ ਜੀ, ਇਹਨਾਂ ਵੱਲੋਂ ਬਹੁਤ ਸਨਮਾਨ। ਬਾਬਾ ਜੀ ਦੇ ਨਾਂ ਤੇ, ਮੇਲੇ ਵਾਲੀ ਸਰਕਾਰ ਦੇ ਨਾਂ ਤੇ ਬਹੁਤ ਸਨਮਾਨ। ਸਾਰੀਆਂ ਹੀ ਸੰਗਤਾਂ ਵੱਲੋਂ ਜਿਨ੍ਹਾਂ ਦੇ ਨਾਮ ਨਹੀਂ ਵੀ ਬੋਲੇ ਗਏ, ਨਾਂ ਤੇ ਬਾਬਾ ਜੀ ਜਾਣੀ ਜਾਣ ਨੇ। ਸੋ ਸਾਰੀਆਂ ਸੰਗਤਾਂ ਵੱਲੋਂ ਬਹੁਤ ਸਨਮਾਨ। ਸੋ ਮੇਲੇ ਵਾਲੀ ਸਰਕਾਰ ਦੇ ਨਾਂ ਤੇ ਸੋ ਬੇਨਤੀ ਮਾਰੀਆਂ ਅਰਦਾਸਾਂ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਹੈਲੋ, ਹਾਂਜੀ ਬਸ ਮੈਂ ਲੱਖ ਦੇ ਸੱਚੀ ਸਰਕਾਰ ਦੇ ਨਾਂ ਤੇ, ਖਵਾਰਾ ਜਿੰਦਾ ਪੀਰ ਦੇ ਨਾਂ ਤੇ, ਪਿੰਕੀ ਮਿਊਜ਼ੀਕਲ ਗਰੁੱਪ ਦੇ ਨਾਂ ਤੇ, ਜਿਹਨੇ ਵੀ ਸੰਗਤ ਆਈਆਂ ਉਹਨਾਂ ਦੇ ਨਾਂ ਤੇ ਬਹੁਤ ਮਾਇਆ। ਹਾਂਜੀ ਬਸ ਮੈਂ ਮੰਨੇ ਦੇ ਨਾਂ ਤੇ, ਹਾਂਜੀ ਬਸ ਮੈਂ ਮੰਨੇ ਦੇ ਨਾਂ ਤੇ, ਮੇਟੀ ਆਣੇ ਤੋਂ ਮੰਨੇ ਦੇ ਨਾਂ ਤੇ, ਮੇਰੇ ਨਾਂ ਤੇ, ਮੈਡਮ ਡੋਲੀ ਦੇ ਨਾਂ ਤੇ, ਸ਼ਹਿਰ ਫਗਵਾੜੇ ਵਾਲੀ ਦੇ ਨਾਂ ਤੇ। Thank you.
Hello, ਸੋ ਹਾਂਜੀ, ਹੋਰ ਵਸਰੀ ਵਿੰਤਮਿਆ ਸ੍ਰੀ ਵੀਰਾ ਵੱਲੋਂ ਗੌਸ ਭਾਗਿਆ ਵਾਲੀ ਸੱਚੀ ਸਰਕਾਰ ਦੇ ਨਾਂ ਤੋਂ ਤੇ ਸਾਡੇ ਬੁੱਟਾ ਜੀ ਦੇ ਨਾਂ ਤੋਂ, ਸਾਡੇ ਬੋਬੀ ਜੀ ਦੇ ਨਾਂ ਤੋਂ ਤੇ ਸਾਡੇ ਜਸ ਜੀ ਦੇ ਨਾਂ ਤੋਂ ਤੇ ਮੇਲੇ ਵਾਲੀ ਸਰਕਾਰ ਦੇ ਨਾਂ ਤੋਂ thank you. ਲਓ ਜੀ, ਤੁਹਾਡੇ ਸਾਹਮਣੇ ਨੈਕਸਟ ਚਿੱਤਰਹਾਰ ਦੀ ਆਈਟਮ ਲੈ ਕੇ ਆਏ ਸਾਡੇ ਮੈਡਮ ਪਿੰਕੀ ਸੀ, ਸਾਡੇ ਹੁਸ਼ਿਆਰਪੁਰ ਤੇ ਮੇਟਿਆਣਾ ਦੀ ਸ਼ਾਨ। ਲਾ ਦੋ ਮੈਡਮ ਪਿੰਕੀ ਜੀ, ਸਾਡੇ ਪਾਰਟੀ ਦੇ ਮੇਨ ਕਲਾਕਾਰ
ਅੱਖ ਵਿੱਚ ਗੁਨਾਹ, ਅੱਖ ਵਿੱਚ ਹਯਾ, ਅੱਖ ਵਿੱਚ ਇਹਨਾਂ ਆਸ਼ਕਾਂ ਦੇ ਨੈਣ ਮੁਸੀਬਤ ਸਹਿਣ ਬਣ ਬਣ ਪੈਣ। ਇਹਨਾਂ ਆਸ਼ਕਾਂ ਦੇ ਨੈਣ,
ਮੈਡਮ ਪਿੰਕੀ ਜੀ।
ਦੇ ਨੈਣ ਮੁਸੀਬਤ ਸਹਿਣ ਬਣ ਬਣ ਬੈ, ਇਹਨਾਂ ਆਸ਼ਿਕਾਂ ਦੇ ਨੈਣ। ਸੁੱਖ ਪਾਇਆ ਨਾ ਕਦੇ ਕਿਸੇ ਲਾ ਕੇ ਅੱਖੀਆਂ, ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ। ਹਜ਼ੂਰ, ਜਿਹੜੇ ਮੁਨਕਰ ਹੋ ਜਾਂਦੇ ਨੇ ਆਪਣੇ ਮੁਰਸ਼ਿਦ ਤੋਂ, ਬੇਮੁਖ ਨੂੰ ਲੱਗਣ ਜਨਮ ਵਿਜੋਗ, ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸ਼ਾਇਰ ਕੀ ਲਿਖ ਰਿਹਾ ਹੈ? ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਜਿਹੜੀ ਤੱਕ ਮੁਰਸ਼ਿਦ ਨੂੰ ਗੈਰ ਵੇਖੇ।
ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਜਿਹੜੀ ਤੱਕ ਮੁਰਸ਼ਦ ਨੂੰ ਗੈਰ ਵੇਖੇ।
ਦਿਲੋਂ ਮੁੱਕਦੀ ਹਸਰਤ ਕਾਬੇ ਦੀ, ਜਿਹਨੇ ਸੋਹਣੇ ਪੀਰ ਦੇ ਨੈਣ ਵੇਖੇ। ਹੋ ਅੱਖਾਂ ਮੇਰੀਆਂ, ਹੋ ਅੱਖਾਂ ਮੇਰੀਆਂ, ਹੋ ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ।
ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ,
ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ।
ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ,
ਅੱਖਾਂ ਮੇਰੀਆਂ ਗੁਲਾਮੀ ਸ਼ਾਹ,
ਅੱਖਾਂ ਮੇਰੀਆਂ ਗੁਲਾਮੀ ਸ਼ਾਹ ਨਾਲ ਲੜੀਆਂ ਨੀ,
ਅੱਖਾਂ ਮੇਰੀਆਂ ਗੁਲਾਮ ਸ਼ਾਹ ਨਾਲ ਲੜੀਆਂ ਨੀ।
ਅੱਖਾਂ ਮੇਰੀਆਂ ਗੁਲਾਮ ਸ਼ਾਹ ਨਾਲ ਲੜੀਆਂ ਨੀ।
ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੀ। ਹੋ ਅੱਖਾਂ ਮੇਰੀਆਂ
ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੀ।
ਹੋ ਅੱਖਾਂ ਮੇਰੀਆਂ ਗੁਲਾਮ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾਂ ਚੜੀਆਂ ਨੀ। ਹੋ ਅੱਖਾਂ
ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ
ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਉਹ ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਉਹ ਅੱਖਾਂ ਮੇਰੀਆਂ ਗੁਲਾਮ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਅੱਖਾਂ ਮੇਰੀਆਂ ਗੁਲਾਮ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿਨੀ ਆਂ, ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆਂ। ਓ ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿਨੀ ਆਂ। ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆਂ। ਸਈਆਂ ਪੁੱਛਦੀਆਂ, ਹੋ ਸਈਆਂ ਪੁੱਛਦੀਆਂ, ਮੈਂ ਇਹੋ ਕਹਿਨੀ ਆਂ, ਅੱਖਾਂ ਮੇਰੀ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਉਹ ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਲਾਡੀ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਉਹ ਅੱਖਾਂ ਮੇਰੀ ਮੁਰਾਦ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਉਹ ਅੱਖਾਂ ਮੇਰੀ ਮੁਰਾਦ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ। ਉਹ ਅੱਖਾਂ ਮੇਰੀਆਂ ਮੁਰਾਦ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਚੜੀਆਂ ਨੀ।
ਅੱਖਾਂ ਕਿਹਨਾਂ ਕਿਹਨਾਂ ਦੀਆਂ ਲੜੀਆਂ ਨੇ, ਜਰਾ ਹੱਥ ਖੜੇ ਕਰਿਓ ਉੱਪਰ। ਆਹਾ, ਵਾਹ ਜੀ ਵਾਹ।
ਗਲ ਲਾ ਕੇ ਕੋਝੀ ਕਮਲੀ ਨੂੰ,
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 ਮੁਰਸ਼ਦ ਨੇ ਕਰਮ ਕਮਾ ਛੱਡਿਆ,
ਮੁਰਸ਼ਦ ਨੇ ਕਰਮ ਕਮਾ ਛੱਡਿਆ।
ਲਾਡੀ ਸ਼ਾਹ ਨੇ ਕਰਮ ਕਮਾ ਛੱਡਿਆ, ਲਾਡੀ ਸ਼ਾਹ ਨੇ ਕਰਮ ਕਮਾ ਛੱਡਿਆ,
ਲਾਡੀ ਸ਼ਾਹ ਨੇ ਕਰਮ ਕਮਾ
ਲਾਡੀ ਸ਼ਾਹ ਨੇ ਕਰਮ ਕਮਾ ਛੱਡਿਆ,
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 ਲਾਡੀ ਸ਼ਾਹ ਨੇ ਕਰਮ ਕਮਾ ਛੱਡਿਆ।
ਮੈਨੂੰ ਮੰਗਣਾ ਪਿਆ ਨਾ ਦਰ ਦਰ ਤੋਂ,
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 ਐਸਾ ਖੈਰ ਸਖੀ ਨੇ ਪਾ ਛੱਡਿਆ। ਹੋ ਅੱਖਾਂ ਮੇਰੀਆਂ, ਹੋ ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਣਾ ਲੜੀਆਂ ਨੀ, ਉਹ ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜੀਆਂ ਨੀ, ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ। ਅੱਖਾਂ ਮੇਰੀਆਂ, ਅੱਖਾਂ ਮੇਰੀਆਂ, ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜੀਆਂ ਨੀ। ਉਹ ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜੀਆਂ ਨੀ। ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜੀਆਂ ਨੀ। ਅੱਖਾਂ ਮੇਰੀਆਂ ਲਾਡੀ ਸ਼ਾਹ ਨਾਲ ਲੜੀਆਂ, ਅੱਖਾਂ ਮੇਰੀਆਂ, ਅੱਖਾਂ ਮੇਰੀਆਂ।
ਲਓ ਜੀ, ਲਾਸਟ ਹਾਜ਼ਰੀ, ਕਿਉਂਕਿ ਆਪਾਂ ਨੌ ਵਜੇ ਪਹੁੰਚਣਾ ਸੀ, ਭੋਗਪੁਰ ਦੇ ਕੋਲ ਬੁੱਟਰਾਂ ਪਿੰਡ ਹੈ ਤੇ ਰਾਤ ਨੂੰ ਡੇਢ ਵਜੇ ਸਾਡਾ ਲਾਚੋਵਾਲ ਪ੍ਰੋਗਰਾਮ ਹੈ, ਉਧਰੋਂ ਲਾ ਕੇ ਆਪਾਂ ਸਿੱਧੇ ਉੱਧਰ ਆ ਜਾਣਾ। ਹੁਸ਼ਿਆਰਪੁਰ ਲਾਗੇ ਆ, ਜੇਕਰ ਕਿਸੇ ਫਰਮਾਇਸ਼ ਰਹਿ ਗਈ ਹੋਵੇ ਤਾਂ ਉੱਥੇ ਆ ਕੇ ਦੇਖ ਲਿਓ। ਤੇ ਇਕਵੰਜਾ ਸੌ ਰੁਪਈਆ ਸਾਡੇ ਕੁਲਦੀਪ ਜੀ ਪੁਰਤਗਾਲ ਵਾਲੇ ਸਾਡੇ।
ਜੈਕਾਰਾ ਪੀਰ ਬਾਬਾ ਰਫਤੇ ਸ਼ਾਹ ਜੀ ਦਾ। ਅੱਜ ਪੀਰ ਬਾਬਾ ਰਫਤੇ ਸ਼ਾਹ ਜੀ ਦਾ ਜੋੜ ਮੇਲਾ ਬੜੇ ਧੂਮ-ਧਾਮ ਨਾਲ ਮਨਾਇਆ ਗਿਆ। ਨਗਰ ਵਾਸੀਆਂ ਦੀ, ਨਗਰ ਵਾਸੀ ਤੇ ਐਨ ਆਰ I ਵੀਰਾਂ ਦੀ ਸਹਾਇਤਾ ਨਾਲ, ਸਹਿਯੋਗ ਨਾਲ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇੱਥੇ ਆਈਆਂ ਸਾਰੀਆਂ ਸੰਗਤਾਂ ਨੂੰ ਸਾਡੀ ਸਮੂਹ ਟੀਮ ਸਾਡੀ ਸਮੂਹ ਟੀਮ ਦਿਲੋਂ ਧੰਨਵਾਦ ਕਰਦੀ ਹੈ। ਜੇ ਕੋਈ ਸੇਵਾ 'ਚ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਸੀਂ ਦਿਲੋਂ ਧੰਨ ਮਾਫੀ ਮੰਗਦੇ ਹਾਂ ਜੀ। ਤੇ ਸਾਰੀਆਂ ਸੰਗਤਾਂ ਦਾ, ਆਈਆਂ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜੈਕਾਰਾ ਪੀਰ ਬਾਬਾ ਰਫਤੇ ਸ਼ਾਹ ਦਾ, ਬੋਲ ਸਾਚੇ ਦਰਬਾਰ।